ਜਦ ਗੁਰੂ ਨਾਨਕ ਦੇਵ ਜੀ ਆਪਣੇ ਉਦਾਸੀਆਂ ਦੌਰਾਨ ਜੰਗਲ ਵਿੱਚ ਪਹੁੰਚੇ ਆ, ਗੁਰੂ ਜੀ 2 ਦਿਨ ਸਮਾਧੀ ਵਿੱਚ ਟਿਕੇ ਰਹੇ, ਪਰ ਮਰਦਾਨਾ ਭੁੱਖ ਨਾਲ ਵਿਆਕੁਲ ਹੋ ਗਿਆ। ਉਸ ਦੇ ਪ੍ਰਾਣ ਨਿਕਲਣ ਲੱਗੇ। ਉੱਥੇ ਕੋਈ ਮਨੁੱਖ ਵੀ ਨਜ਼ਰ ਨਾ ਆਵੇ ਜਿਸ ਤੋਂ ਕੁਝ ਖਾਣ ਨੂੰ ਮੰਗ ਲਵੇ। ਪਾਣੀ ਨੇੜੇ ਹੀ ਹੈਗਾ ਸੀ, ਬਸ ਉਹੀ ਪੀ ਕੇ ਸਮਾਂ ਕੱਢ ਰਿਹਾ ਸੀ। ਗੁਰੂ ਜੀ ਨੂੰ ਛੱਡ ਕੇ ਵੀ ਨਾ ਜਾ ਸਕੇ ਅਤੇ ਮਨ ਵਿੱਚ ਸੋਚਣ ਲੱਗਾ ਕਿ ਇਹਨਾਂ ਨਾਲ ਨਿਰਬਾਹ ਕਿਸ ਤਰ੍ਹਾਂ ਹੋਵੇਗਾ। ਹੁਣ ਜਦ ਹੋਸ਼ ਵਿੱਚ ਆਉਣਗੇ ਤਾਂ ਆਗਿਆ ਲੈ ਕੇ ਘਰ ਨੂੰ ਚਲਿਆ ਜਾਵਾਂਗਾ। ਇਹਨਾਂ ਨਾਲ ਰਹਿਣਾ ਤਾਂ ਬਹੁਤ ਕਠਿਨ ਹੈ। ਇਸ ਤਰ੍ਹਾਂ ਸੋਚਦਿਆਂ ਨੂੰ ਜਦ ਦੂਸਰਾ ਦਿਨ ਚੜ੍ਹਿਆ ਤਾਂ ਸਤਿਗੁਰੂ ਜੀ ਨੇ ਨੇਤਰ ਖੋਲ੍ਹ ਕੇ ਮਰਦਾਨੇ ਨੂੰ ਪੁੱਛਿਆ, ਕੀ ਗੱਲ ਹੈ, ਤੇਰਾ ਚਿਹਰਾ ਕਿਉਂ ਮੁਰਝਾਇਆ ਹੋਇਆ ਹੈ? ਮਰਦਾਨੇ ਨੇ ਕਿਹਾ, ਤੁਹਾਨੂੰ ਤਾਂ ਭੁੱਖ ਤੇਹ ਦੀ ਕੋਈ ਪਰਵਾਹ ਨਹੀਂ ਹੈ, ਪਰ ਮੈਂ ਤਾਂ 2 ਦਿਨਾਂ ਦਾ ਭੁੱਖ ਨਾਲ ਮਰਨਹਾਰਾ ਹੋਇਆ ਹਾਂ। ਅੱਜ ਤੀਸਰਾ ਦਿਨ ਬੀਤ ਰਿਹਾ ਹੈ। ਮੇਰਾ ਨਿਰਬਾਹ ਇਸ ਤਰ੍ਹਾਂ ਤੁਹਾਡੇ ਨਾਲ ਨਹੀਂ ਨਿਭ ਸਕੇਗਾ। ਜਾਂ ਮੇਰੀ ਭੁੱਖ ਦੂਰ ਕਰੋ ਜਾਂ ਮੈਨੂੰ ਛੁੱਟੀ ਦਿਓ। ਗੁਰੂ ਜੀ ਨੇ ਹੱਸ ਕੇ ਕਿਹਾ, ਸਾਡੇ ਨਾਲ ਤਾਂ ਇਸ ਤਰ੍ਹਾਂ ਹੀ ਦੁੱਖ ਭੁੱਖ ਸਹਿਣੀ ਪਵੇਗੀ। ਜੇ ਤੂੰ ਘਰ ਜਾਣਾ ਚਾਹੁੰਦਾ ਹੈ ਤਾਂ ਚਲਿਆ ਜਾ। ਜਦੋਂ ਮਰਦਾਨਾ ਤੁਰਨ ਲੱਗਾ, ਗੁਰੂ ਜੀ ਨੇ ਕਿਹਾ, ਇਹ ਰਬਾਬ ਬੇਬੇ ਜੀ ਦੇ ਘਰ ਰੱਖ ਜਾ। ਮਰਦਾਨਾ ਰਬਾਬ ਲੈ ਕੇ ਬੇਬੇ ਜੀ ਦੇ ਘਰ ਆਇਆ। ਬੇਬੇ ਜੀ ਮਰਦਾਨੇ ਨੂੰ ਵੇਖ ਕੇ ਬੜੇ ਖੁਸ਼ ਹੋਏ ਅਤੇ ਬੜੇ ਪਿਆਰ ਨਾਲ ਪੁੱਛਿਆ ਕਿ ਭਰਾਤਾ ਜੀ ਕਿੱਥੇ ਹਨ? ਮਰਦਾਨੇ ਨੇ ਦੱਸਿਆ, ਉਹ ਬਾਹਰ ਉਜਾੜ ਵਿੱਚ ਹੀ ਬੈਠੇ ਹਨ। ਮੈਂ ਉਹਨਾਂ ਤੋਂ ਪੁੱਛ ਕੇ ਘਰ ਨੂੰ ਚੱਲਿਆ ਹਾਂ, ਕਿਉਂਕਿ ਮੇਰਾ ਉਹਨਾਂ ਨਾਲ ਸਾਥ ਨਹੀਂ ਨਿਭ ਸਕਦਾ। ਉਹ ਆਪ ਤਾਂ ਕੁਝ ਖਾਂਦੇ ਪੀਂਦੇ ਨਹੀਂ ਤੇ ਮੈਂ ਪਾਸ ਭੁੱਖਾ ਮਰਦਾ ਰਹਿੰਦਾ ਹਾਂ। ਇਹ ਰਬਾਬ ਸੰਭਾਲ ਲਵੋ, ਮੈਂ ਤਲਵੰਡੀ ਨੂੰ ਚੱਲਿਆ ਹਾਂ। ਜੇ ਕੋਈ ਮਹਿਤਾ ਜੀ ਨੂੰ ਸੁਨੇਹਾ ਦੇਣਾ ਹੈ ਤਾਂ ਦੇ ਦਿਓ। ਮਰਦਾਨੇ ਦੀ ਇਹ ਗੱਲ ਸੁਣ ਕੇ ਬੇਬੇ ਨਾਨਕੀ ਜੀ ਬਹੁਤ ਵੈਰਾਗ ਕਰਨ ਲੱਗੀ।
ਇੰਨੇ ਚਿਰ ਨੂੰ ਬਾਹਰੋਂ ਭਾਈਆ ਜੈ ਰਾਮ ਜੀ ਵੀ ਆ ਗਏ। ਉਹਨਾਂ ਨੇ ਉਦਾਸੀ ਦਾ ਕਾਰਨ ਪੁੱਛਿਆ ਤਾਂ ਬੇਬੇ ਜੀ ਨੇ ਸਾਰਾ ਹਾਲ ਦੱਸ ਕੇ ਕਿਹਾ ਕਿ ਮਰਦਾਨੇ ਦੇ ਨਾਲ ਹੁੰਦਿਆਂ ਸਾਨੂੰ ਭਰਾ ਜੀ ਵੱਲੋਂ ਚਿੰਤਾ ਨਹੀਂ ਸੀ, ਪਰ ਇਸ ਨੂੰ ਤਲਵੰਡੀ ਭੇਜ ਕੇ ਫਿਰ ਪਤਾ ਨਹੀਂ ਭਰਾ ਜੀ ਇਕੱਲੇ ਕਿੱਧਰ ਨੂੰ ਚਲੇ ਜਾਣਗੇ। ਇੱਥੇ ਰਹਿਣ ਨਾਲ ਤਾਂ ਉਹਨਾਂ ਦੀ ਬਾਬਤ ਕੁਝ ਪਤਾ ਲੱਗਦਾ ਰਹਿੰਦਾ ਸੀ ਅਤੇ ਦਰਸ਼ਨ ਵੀ ਹੋ ਜਾਂਦੇ ਸਨ, ਪਰ ਜੇ ਪਰਦੇਸ ਚਲੇ ਗਏ ਤਾਂ ਫਿਰ ਕੌਣ ਕੁਝ ਦੱਸੇਗਾ। ਇਹ ਗੱਲ ਸੁਣ ਕੇ ਜੈ ਰਾਮ ਜੀ ਨੇ ਮਰਦਾਨੇ ਨੂੰ ਪੁੱਛਿਆ ਕਿ ਤੂੰ ਤਲਵੰਡੀ ਕਿਉਂ ਜਾਂਦਾ ਹੈ? ਤੇਰੇ ਨਾਲ ਗੁਰੂ ਜੀ ਦਾ ਬਹੁਤ ਹਿੱਤ ਹੈ, ਤੂੰ ਉਹਨਾਂ ਪਾਸ ਕਿਉਂ ਨਹੀਂ ਰਹਿੰਦਾ? ਮਰਦਾਨੇ ਨੇ ਕਿਹਾ, ਜਜਮਾਨ, ਉਹਨਾਂ ਨੂੰ ਤਾਂ ਭੁੱਖ ਲੱਗਦੀ ਹੈ ਨਾ ਤੇ, ਪਰ ਮੇਰੇ ਪਾਸੋਂ ਭੁੱਖ ਤੇ ਸਹਾਰੀ ਨਹੀਂ ਜਾਂਦੀ। ਮੇਰਾ ਉਹਨਾਂ ਨਾਲ ਸਾਥ ਨਹੀਂ ਨਿਭ ਸਕਦਾ। ਜੈ ਰਾਮ ਜੀ ਨੇ ਕਿਹਾ, ਤੂੰ ਦੋਵੇਂ ਵੇਲੇ ਪ੍ਰਸਾਦ ਸਾਡੇ ਘਰੋਂ ਛਕ ਜਾਇਆ ਕਰ ਅਤੇ ਜੇ ਰੁਪਏ ਪੈਸੇ ਦੀ ਲੋੜ ਹੋਵੇ ਤਾਂ ਉਹ ਵੀ ਲੈ ਜਾਇਆ ਕਰ। ਇਸ ਗੱਲ ਨਾਲ ਮਰਦਾਨਾ ਖੁਸ਼ ਹੋ ਕੇ ਕਹਿਣ ਲੱਗਾ, ਚੰਗਾ, ਮੈਂ ਤੁਹਾਡਾ ਬਚਨ ਮੰਨ ਕੇ ਤਲਵੰਡੀ ਨਹੀਂ ਜਾਂਦਾ। ਮਰਦਾਨੇ ਦੀ ਇਸ ਗੱਲ ਤੇ ਬੇਬੇ ਨਾਨਕੀ ਜੀ ਬਹੁਤ ਖੁਸ਼ ਹੋ ਗਏ। ਮਰਦਾਨਾ ਰਾਤ ਉੱਥੇ ਬੇਬੇ ਜੀ ਪਾਸ ਹੀ ਰਿਹਾ ਤੇ ਸਵੇਰੇ ਗੁਰੂ ਜੀ ਪਾਸ ਜਾਣ ਵਾਸਤੇ ਤਿਆਰ ਹੋ ਗਿਆ। ਬੇਬੇ ਜੀ ਨੇ ਮਰਦਾਨੇ ਨੂੰ ਪ੍ਰਸ਼ਾਦ ਛਕਾ ਕੇ 20 ਰੁਪਏ ਨਗਦ ਤੇ ਗਲ ਪਾਉਣ ਨੂੰ ਕੱਪੜੇ ਦਿੱਤੇ ਅਤੇ ਕਿਹਾ ਕਿ ਗੁਰੂ ਜੀ ਨੂੰ ਆਖਣਾ ਮੈਨੂੰ ਦਰਸ਼ਨ ਦੇ ਜਾਣ। ਮਰਦਾਨਾ ਖੁਸ਼ੀ-ਖੁਸ਼ੀ ਮੋਢੇ ਤੇ ਰਬਾਬ ਚੁੱਕ ਕੇ ਗੁਰੂ ਜੀ ਪਾਸ ਚਲਿਆ ਗਿਆ। ਗੁਰੂ ਜੀ ਨੇ ਕਿਹਾ, ਮਰਦਾਨਿਆ, ਮੁੜ ਕਿਉਂ ਆਇਆ ਹੈ? ਮਰਦਾਨੇ ਨੇ ਸਾਰੀ ਗੱਲ ਸੁਣਾ ਕੇ ਦੱਸਿਆ ਕਿ ਬੇਬੇ ਜੀ ਨੇ 20 ਰੁਪਏ ਤੇ ਬਸਤਰ ਮੈਨੂੰ ਦਿੱਤੇ ਹਨ ਅਤੇ ਤੁਹਾਡੇ ਪਾਸ ਰਹਿਣ ਵਾਸਤੇ ਆਖਿਆ ਹੈ। ਗੁਰੂ ਜੀ ਨੇ ਕਿਹਾ, ਮਰਦਾਨਿਆ, ਤੂੰ 20 ਰੁਪਏ ਲੈਣ ਵਾਲੀ ਗੱਲ ਮਾੜੀ ਕੀਤੀ ਹੈ। ਅੱਗੇ ਉਹਨਾਂ ਨੂੰ ਸ੍ਰੀ ਚੰਦ ਦੇ ਪਾਲਣ ਦਾ ਖਰਚ ਪਿਆ ਹੋਇਆ ਹੈ। ਜਾ, ਇਹ ਰੁਪਏ ਮੋੜ ਆ। ਮਰਦਾਨੇ ਕਿਹਾ, ਮਹਾਰਾਜ ਜੀ, ਮੈਂ ਇਹ ਰੁਪਏ ਮੰਗੇ ਨਹੀਂ ਸਨ, ਬੇਬੇ ਜੀ ਨੇ ਆਪ ਹੀ ਦਿੱਤੇ ਹਨ। ਅੱਗੇ ਜਿਵੇਂ ਤੁਹਾਡੀ ਰਜ਼ਾ।
ਜੇ ਇਹ ਸਾਡੇ ਪਾਸ ਰਹਿਣ ਤਾਂ ਵੀ ਕੋਈ ਹਰਜ ਨਹੀਂ, ਕਿਉਂਕਿ ਪੈਸੇ ਦੀ 100 ਵਾਰ ਕਦੀ ਨਾ ਕਦੀ ਲੋੜ ਪੈ ਜਾਂਦੀ ਹੈ। ਗੁਰੂ ਜੀ ਨੇ ਕਿਹਾ, ਮਰਦਾਨਿਆ, ਕਰਤਾਰ ਸਭ ਦੀ ਪਾਲਣਾ ਕਰਨ ਵਾਲਾ ਹੈ। ਮਾਤਾ ਦੇ ਪੇਟ ਵਿੱਚ ਅਤੇ ਪੱਥਰਾਂ ਦੇ ਕੀੜਿਆਂ ਨੂੰ ਵੀ ਰੋਜੀ ਪਹੁੰਚਾਉਂਦਾ ਹੈ। ਤੇਰੀ ਪ੍ਰਾਰਬਧ ਤੇਰੇ ਨਾਲ ਹੈ, ਫਿਕਰ ਨਾ ਕਰ। ਇਹ ਗੱਲਾਂ ਸੁਣ ਕੇ ਮਰਦਾਨੇ ਦੇ ਮਨ ਨੂੰ ਧੀਰਜ ਆ ਗਈ ਅਤੇ ਕਹਿਣ ਲੱਗਾ, ਤੁਹਾਨੂੰ ਬੇਬੇ ਜੀ ਬਹੁਤ ਯਾਦ ਕਰਦੇ ਹਨ। ਤੁਸੀਂ ਵੀ ਚੱਲੋ ਤੇ ਮੈਂ ਵੀ ਤੁਹਾਡੇ ਨਾਲ ਚੱਲ ਕੇ ਰੁਪਏ ਮੋੜ ਦਿਆਂਗਾ। ਗੁਰੂ ਜੀ ਨੇ ਕਿਹਾ, ਚਲੋ ਚੱਲਦੇ ਹਾਂ, ਬੇਬੇ ਜੀ ਦਾ ਕਹਿਣਾ ਮੋੜਿਆ ਨਹੀਂ ਜਾਂਦਾ। ਇਹ ਆਖ ਕੇ ਗੁਰੂ ਜੀ ਤੁਰ ਪਏ ਅਤੇ ਬੇਬੇ ਜੀ ਦੇ ਘਰ ਪਹੁੰਚ ਗਏ। ਬੇਬੇ ਜੀ ਆਪ ਜੀ ਨੂੰ ਵੇਖ ਕੇ ਬਹੁਤ ਪ੍ਰਸੰਨ ਹੋਏ ਅਤੇ ਕਿਹਾ, ਮੈਨੂੰ ਤੁਹਾਡੇ ਦਰਸ਼ਨ ਦੀ ਬੜੀ ਤਾਂਘ ਲੱਗੀ ਰਹਿੰਦੀ ਹੈ, ਦਰਸ਼ਨ ਦਿੰਦੇ ਰਿਹਾ ਕਰੋ। ਗੁਰੂ ਜੀ ਨੇ ਕਿਹਾ, ਬੇਬੇ ਜੀ ਜਦ ਯਾਦ ਕਰੋਗੇ ਮੈਂ ਉਸ ਵੇਲੇ ਆ ਜਾਇਆ ਕਰਾਂਗਾ। ਫਿਰ ਮਰਦਾਨੇ ਨੂੰ ਕਹਿਣ ਲੱਗੇ, ਮਰਦਾਨਿਆ, ਬੇਬੇ ਜੀ ਨੂੰ ਰੁਪਏ ਮੋੜ ਦਿਓ। ਬੇਬੇ ਜੀ ਨੇ ਕਿਹਾ, ਅਸੀਂ ਆਪਣੀ ਖੁਸ਼ੀ ਨਾਲ ਇਸ ਨੂੰ ਦਿੱਤੇ ਹਨ, ਇਸ ਨੇ ਮੰਗੇ ਨਹੀਂ ਸਨ। ਗੁਰੂ ਜੀ ਨੇ ਕਿਹਾ, ਬੇਬੇ ਜੀ, ਹੁਣ ਇਹ ਰੁਪਏ ਲੈ ਲਵੋ, ਮਰਦਾਨਾ ਆਪਣੀ ਕੁੱਲ ਦਾ ਮਰਾਸੀ ਹੈ, ਜਦੋਂ ਫੇਰ ਆਵੇਗਾ ਤਾਂ ਦੇਣੇ। ਇਸ ਤਰ੍ਹਾਂ ਬਹੁਤ ਵਾਰ ਆਖ ਕੇ ਰੁਪਏ ਵਾਪਸ ਕਰ ਦਿੱਤੇ ਅਤੇ ਆਪ ਆਗਿਆ ਲੈ ਕੇ ਮਰਦਾਨੇ ਸਹਿਤ ਵਿਦਾ ਹੋ ਗਏ।